ਤੁਸੀਂ ਜੁੜੇ ਹੋ ਜੀ ਚੈਨਲ India Crime News ਦੇ ਨਾਲ। ਚੈਨਲ India Crime News ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਖਬਰ ਸ਼ਹਿਰ ਬਟਾਲਾ ਤੋਂ ਹੈ। ਬਟਾਲਾ ਸ਼ਹਿਰ ਦੇ ਵਿੱਚ ਅੱਜ ਵੀ ਐਸਾ ਪਰਿਵਾਰ ਹੈ ਜੋ ਹਰ ਸਾਲ ਆਪਣੇ ਘਰ ਕਰਦਾ ਹੈ ਪੀਰਾਂ ਦਾ ਭੰਡਾਰਾ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਬਜ਼ੁਰਗ ਦੀ ਪੀੜ੍ਹੀ ਚੱਲਦੀ ਆ ਰਹੀ ਹੈ ਕਿ ਸਾਡੇ ਘਰ ਦੇ ਵਿੱਚ ਸਾਲੋਂ ਸਾਲ ਬਾਅਦ ਹੀ ਭੰਡਾਰਾ ਚੱਲਦਾ ਹੈ ਅਤੇ ਪੀਰਾਂ ਦੇ ਭੰਡਾਰੇ ਸਾਡੇ ਘਰ ਸਾਲ ਬਾਅਦ ਬੜੀਆਂ ਖੁਸ਼ੀਆਂ ਲੈ ਕੇ ਆਉਂਦੇ ਹਨ ਅਤੇ ਇੱਥੇ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਗੱਲਬਾਤ ਕਰਦੇ ਹਾਂ, ਅਮਨਦੀਪ ਸਿੰਘ ਬੱਲੂ ਸਾਡੇ ਨਾਲ ਜੁੜੇ ਹਨ। ਕੀ ਕੁਝ ਕਹਿਣਾ ਹੈ ਉਹਨਾਂ ਦੀ ਪੀਰਾਂ ਦੀ ਦਰਗਾਹ ਨੂੰ ਲੈ ਕੇ ਅਤੇ ਸਾਡੇ ਘਰ ਦੇ ਵਿੱਚ ਹਰ ਸਾਲ ਇੱਥੇ ਅਟੂਟ ਲੰਗਰ ਵੀ ਲਗਾਇਆ ਜਾਂਦਾ ਹੈ ਤੇ ਸੂਫੀ ਕਲਾਕਾਰਾਂ ਦੇ ਰਾਹੀਂ ਇੱਥੇ ਮਹਿਫਲਾਂ ਸਜਾਈਆਂ ਜਾਂਦੀਆਂ ਹਨ ਅਤੇ ਹਰ ਇੱਕ ਸੰਗਤਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਹਨ। ਆਓ ਗੱਲਬਾਤ ਕਰਦੇ ਹਾਂ ਅਮਨਦੀਪ ਸਿੰਘ ਬੱਲੂ ਜੀ ਦੇ ਨਾਲ ਤੇ ਨਾਲੇ ਸਾਡੇ ਨਾਲ ਸੂਫੀ ਕਲਾਕਾਰ ਬਟਾਲਾ ਸ਼ਹਿਰ ਤੋਂ ਪਰਮ ਫਿਰੋਜ਼ ਜੀ ਸਾਡੇ ਨਾਲ ਜੁੜੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕੁਝ ਕਹਿਣਾ ਹੈ ਪੀਰਾਂ ਦੀ ਦਰਗਾਹ ਨੂੰ ਲੈ ਕੇ। ਦੇਖਦੇ ਰਹੋ ਚੈਨਲ India Crime News ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਮਿਲਦੇ ਆ ਜੀ ਅਗਲੀ ਖਬਰ ਦੇ ਨਾਲ। ਧੰਨਵਾਦ।
ਕੀ ਨਾਮ ਆ?
ਜੈਕਾਰਾ ਲੱਖਾਂ ਦਾਤੇ ਸਰਕਾਰ ਦਾ, ਬੋਲੀਏ ਸਾਚੇ ਦਰਬਾਰ ਕੀ ਜੈ। ਸੋ ਅੱਜ ਦੀ ਇਹ ਹਾਜ਼ਰੀ ਲੱਖ ਦਾਤਾ ਦਰਬਾਰ ਸਾਡੇ ਬਹੁਤ ਹੀ ਪਿਆਰੇ ਅਜ਼ੀਜ਼ ਮਿੱਤਰ ਅਮਨਦੀਪ ਸਿੰਘ ਜੀ ਬੱਲੂ ਜੀ ਫੁੱਲਾਂ ਵਾਲੇ, ਜਿਨ੍ਹਾਂ ਦੀ ਗਾਂਧੀ ਚੌਂਕ ਦੇ ਵਿੱਚ ਸ਼ਾਪ ਹੈ, ਉਹਨਾਂ ਵੱਲੋਂ ਹਾਜ਼ਰੀ ਲਗਾਈ ਜਾ ਰਹੀ ਹੈ ਔਰ ਸਾਡੀ ਪਾਰਟੀ ਪਰਮ ਫਿਰੋਜ਼ ਮਿਊਜ਼ੀਕਲ ਗਰੁੱਪ ਵੱਲੋਂ ਇਹ ਹਾਜ਼ਰੀ ਲਗਾਈ ਜਾ ਰਹੀ ਹੈ ਔਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ India Crime News press reporter, senior press reporter Akhil Malhotra ਜੀ ਔਰ ਉਹਨਾਂ ਦੇ ਨਾਲ ਜੋ ਉਹਨਾਂ ਦੇ ਸਹਿਕਰਮੀ ਸ਼੍ਰੀ ਕਰਮਜੀਤ ਜੰਬਾ ਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਜੋ ਇਸ ਪ੍ਰੋਗਰਾਮ ਦੀ ਕਵਰੇਜ ਕਰਕੇ ਸਾਰੀਆਂ ਸੰਗਤਾਂ ਦੀ, ਸਮੂਹ ਸੰਗਤਾਂ ਦੀ, ਪੂਰੀ ਦੁਨੀਆ ਦੀ ਹਾਜ਼ਰੀ ਇਸ ਦਰਬਾਰ ਦੇ ਵਿੱਚ ਲਗਾ ਰਹੇ ਨੇ, ਲੱਖਾਂ ਦਾਤਾ ਸਰਕਾਰ ਦੇ ਚਰਨਾਂ ਦੇ ਵਿੱਚ, ਕਦਮਾਂ ਦੇ ਵਿੱਚ ਲਗਾ ਰਹੇ ਨੇ। ਲੱਖ ਦਾਤਾ ਸਰਕਾਰ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਔਰ ਇੱਕ ਵਾਰੀ ਫੇਰ India Crime News ਦੇ ਸਮੂਹ ਪਰਿਵਾਰ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਸ਼ੁਕਰਗੁਜ਼ਾਰ ਕਰਦੇ ਹਾਂ ਜੋ ਕਿ ਅੱਜ ਲੱਖ ਦਾਤਾ ਦਰਬਾਰ ਦੇ ਹਾਜ਼ਰੀ ਲਗਾ ਰਹੇ। ਅਸੀਂ ਸੂਫੀ ਮਹਿਫਲ, ਜਿਵੇਂ ਕਿ ਅੱਜ ਅਸੀਂ ਹਾਜ਼ਰੀ ਲਗਾ ਰਹੇ ਹਾਂ ਬਾਬਾ ਜੀ ਦੇ ਕਦਮਾਂ 'ਚ, ਔਰ ਨਾਲ ਦੀ ਨਾਲ ਜਾਗਰਣ, ਮਾਤਾ ਰਾਣੀ ਜੀ ਦੀਆਂ ਚੌਂਕੀਆਂ, ਸਾਈਂ ਸੰਧਿਆ ਔਰ ਸੂਫੀ ਮਹਿਫਲਾਂ ਔਰ ਹਰ ਤਰ੍ਹਾਂ ਦੇ ਲਾਈਵ ਪ੍ਰੋਗਰਾਮ ਜਿਹੜੇ ਹੈ ਸਾਡੇ ਵੱਲੋਂ ਕੀਤੇ ਜਾਂਦੇ, ਸਾਡੀ ਪਾਰਟੀ ਵੱਲੋਂ ਕੀਤੇ ਜਾਂਦੇ ਹਨ ਔਰ ਇਸੇ ਤਰ੍ਹਾਂ ਸਾਡੀਆਂ ਹਾਜ਼ਰੀਆਂ ਸੰਗਤਾਂ ਦੇ ਚਰਨਾਂ 'ਚ ਲੱਗਦੀਆਂ।
ਪਰਮ ਫਿਰੋਜ਼ ਜੀ, ਤੁਸੀਂ ਕਿੱਥੋਂ ਆਏ ਤੇ ਤੁਹਾਡੀ ਟੀਮ ਕਿੱਥੋਂ ਆਈ ਹੈ?
ਜੀ, ਅਸੀਂ ਸ਼ਹਿਰ ਬਟਾਲੇ ਤੋਂ ਬਿਲੋਂਗ ਕਰਦੇ ਹਾਂ। ਇਹ ਮੇਰਾ ਜਿੰਨਾ ਵੀ ਗਰੁੱਪ ਹੈ, ਸੰਗੀਤਕ ਪਰਿਵਾਰ ਹੈ, ਇਹ ਸ਼ਹਿਰ ਬਟਾਲੇ ਨੂੰ ਬਿਲੋਂਗ ਕਰਦਾ ਹੈ ਔਰ ਸ਼ਹਿਰ ਬਟਾਲੇ ਦੀਆਂ ਸੰਗਤਾਂ ਵੱਲੋਂ, ਪੰਜਾਬ ਦੀਆਂ ਸੰਗਤਾਂ ਵੱਲੋਂ, ਜਿੱਥੇ ਵੀ ਅਸੀਂ ਜਾਂਦੇ ਹਾਂ, ਪ੍ਰੋਗਰਾਮ ਕਰਦੇ ਹਾਂ, ਬਹੁਤ ਬਹੁਤ ਨਿੱਘਾ ਪਿਆਰ ਮਿਲਦਾ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ।
ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਉੱਠ ਕੇ ਹਾਜ਼ਰੀ ਲਗਾਉਣੀ ਹੈ। ਉੱਠ ਕੇ ਆ ਜਾਓ, ਅੱਗੇ ਆ ਜਾਓ ਥੋੜ੍ਹਾ ਜਿਹਾ, ਆ ਜਾਓ, ਅੱਗੇ ਆ ਜਾਓ, ਆ ਜਾਓ, ਇੱਧਰ ਆ ਜਾਓ। ਸ਼ਾਬਾਸ਼, ਨਕਸ਼। ਹਾਂ, ਮੈਂ ਬੜੇ ਚਿਰ ਦਾ ਵੇਖਣ ਡਿਆ, ਮੈਂ ਇਹਨੂੰ ਕਿਤੇ ਲੱਭਣ ਨਹੀਂ ਡਿਆ। ਹੁਣ ਨੱਚ ਕੇ ਹਾਜ਼ਰੀ ਹੈ ਬਾਬਾ ਜੀ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਤੇਰੀ ਜੁਗਨੀ, ਹਾਏ ਤਾਰਿਆ ਵੇ ਤੇਰੀ ਜੁਗਨੀ, ਹਾਏ ਤਾਰਿਆ ਵੇ ਤੇਰੀ ਜੁਗਨੀ, ਹਾਏ ਮੇਰਾ ਵਾਲਿਆ ਵੇ ਜੁਗਨੀ, ਹਾਏ ਮੇਰਾ ਵਾਲਿਆ ਵੇ ਜੁਗਨੀ।
ਕੀਤੇ ਜਾਣਗੇ। ਲੱਖਾਂ ਦੇ ਦਾਤੇ ਸਰਕਾਰ, ਜਿਨ੍ਹਾਂ ਦੇ ਦਰਬਾਰ ਬਹੁਤ ਖੂਬਸੂਰਤ ਹਾਜ਼ਰੀ ਲਗਾਈ ਜਾ ਰਹੀ ਹੈ ਔਰ ਪਰਮ ਫਿਰੋਜ਼ ਮਿਊਜ਼ਿਕ ਪਾਰਟੀ ਵੱਲੋਂ, ਔਰ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ India Crime News channel, YouTube channel India Crime News ਔਰ ਸੀਨੀਅਰ ਪੱਤਰਕਾਰ ਅਖਿਲ ਮਲਹੋਤਰਾ ਜੀ। ਸੋ ਲੱਖ ਦਾਤਾ ਦਰਬਾਰ ਦੇ ਵਿੱਚ ਅੱਜ ਦੀ ਇਹ ਜੋ ਹਾਜ਼ਰੀ ਹੈ, ਅਮਨਦੀਪ ਸਿੰਘ ਟਾਕ ਪਰਿਵਾਰ ਵੱਲੋਂ, ਸਾਡੇ ਬੱਲੂ ਭਾਜੀ ਵੱਲੋਂ ਲਗਾਈ ਜਾ ਰਹੀ ਹੈ। ਔਰ India Crime News, India Crime News Batala ਦੇ ਸੀਨੀਅਰ ਪੱਤਰਕਾਰ ਅਖਿਲ ਮਲਹੋਤਰਾ ਜੀ ਔਰ ਉਹਨਾਂ ਦੇ
ਕਰਮਜੀਤ ਜੰਬਾ ਜੀ, ਜੋ ਕਿ ਇਸ ਦਰਬਾਰ ਦੇ ਵਿੱਚ ਆ ਕੇ ਇਸ ਪ੍ਰੋਗਰਾਮ ਨੂੰ ਕਵਰ ਕਰ ਰਹੇ ਨੇ। ਅਸੀਂ India Crime News ਦੇ ਸਮੂਹ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਪੈਸ਼ਲੀ ਅਤੁਲ ਮਲਹੋਤਰਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਬਾਬਾ ਜੀ ਦੇ ਕਦਮਾਂ ਦੇ ਵਿੱਚ ਆ ਕੇ ਹਾਜ਼ਰੀਆਂ ਲਗਾ ਰਹੇ ਨੇ ਔਰ ਕਰਮਜੀਤ ਜੰਬਾ ਜੀ ਦੇ ਨਾਲ। ਸੋ ਸਾਡੀ ਪਾਰਟੀ ਵੱਲੋਂ, ਪਰਮ ਵਿਰੋਧ ਮਿਊਜ਼ੀਕਲ ਗਰੁੱਪ ਵੱਲੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। Thank you ਜੀ। ਔਰ ਸਾਰੀਆਂ ਸ਼ਹਿਰਾਂ ਤੋਂ ਤੰਦਰੁਸਤੀ ਦਾ ਦਾਨ ਕਰਨਾ, ਇਸੇ ਤਰ੍ਹਾਂ ਖੁਸ਼ਹਾਲੀ ਪਾਉਂਦਾ ਰਹੇ। ਔਰ ਜੋ 27, 28, 29 ਤਰੀਕ ਨੂੰ ਉੱਥੇ ਮੇਲਾ ਲੱਗ ਰਿਹਾ ਹੈ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਹਾਜ਼ਰੀ ਲਗਾਈਏ। ਸਾਡੇ ਵੀਰ ਜੀ ਦੀ ਫਰਮਾਇਸ਼ ਹੈ।
ਅਮਨਦੀਪ ਸਿੰਘ ਬੱਲੂ। ਇਹ ਜੀ ਆਪਣੇ ਸਾਡੇ, ਮੇਰੇ ਦਾਦਾ ਜੀ ਸਰਦਾਰ ਚੰਨਣ ਸਿੰਘ ਜੀ ਤੇ ਮੇਰੇ ਸਵਰਗਵਾਸੀ ਪਿਤਾ ਜੀ ਅਮਰੀਕ ਸਿੰਘ ਜੀ ਭੋਲਾ ਜੀ। ਬੜੀ ਪੁਰਾਣੀ ਜਗ੍ਹਾ ਸਾਡੀ ਇਹ ਪਾਕਿਸਤਾਨ ਵੇਲੇ ਦੀ ਲੱਖ ਦਾਤਾ ਦੀ ਜਗ੍ਹਾ ਵਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੜੇ ਸ਼ੌਕ ਸ਼ੌਕ ਨਾਲ ਲੰਗਰ ਭੰਡਾਰੇ ਕਰੀਦੇ ਆ, ਗੁਰੂ ਮਹਾਰਾਜ ਦੇ ਅੱਗੇ ਅਰਦਾਸਾਂ ਕਰੀਦੀਆਂ, ਬੇਨਤੀ ਕਰੀਦੀਆਂ ਤੇ ਜੋ ਸੰਗਤਾਂ ਦੀਆਂ ਆਪਣੀਆਂ ਮੰਗੀਆਂ ਮੁਰਾਦਾਂ ਪੂਰੀਆਂ ਪਾਉਂਦੀਆਂ ਤੇ ਹਰ ਸਾਲ ਲੰਗਰ ਉਹਨਾਂ ਦੀ ਯਾਦ ਦੇ ਵਿੱਚ ਬਾਬਾ ਜੀ ਦੇ ਚੜ੍ਹਾਵੇ ਨਾਲ ਔਰ ਸੰਗਤਾਂ ਦੇ ਪਿਆਰ ਨਾਲ ਇੱਥੇ ਹਰ ਸਾਲ ਭੰਡਾਰਾ ਆਪਣੀ ਵੀਰਵਾਰ ਦੇ ਦਿਨ ਕਰਾਇਆ ਜਾਂਦਾ ਦਸੰਬਰ ਮਹੀਨੇ।
ਸੰਗਤਾਂ ਬਾਹਰੋਂ ਵੀ ਆਉਂਦੀਆਂ?
ਸੰਗਤਾਂ ਬਾਹਰੋਂ ਵੀ, ਸਾਡੇ ਰਿਸ਼ਤੇਦਾਰ ਰਿਲੇਟਿਵ ਨੇ ਜੋ ਆਪਣੇ ਭੰਡਾਰੇ ਉਡੀਕਦੇ ਨੇ ਕਿ ਕਿਹੜੇ ਸਾਲ ਹੋਏਗਾ, ਉਸ ਕਰਕੇ ਉਹ ਬਾਹਰੋਂ ਆਉਂਦੇ ਨੇ ਤੇ ਬਾਕੀ ਮਹੱਲੇ, ਗਲੀ ਮਹੱਲੇ ਵੀ ਸੱਜਣ ਮਿੱਤਰ ਸਾਰੀਆਂ ਸੰਗਤਾਂ ਉਹ ਆਉਂਦੀਆਂ, ਬਾਹਰੋਂ ਵੀ ਸੰਗਤਾਂ ਆਉਂਦੀਆਂ ਸਾਡੇ ਰਿਸ਼ਤੇਦਾਰ ਰਿਲੇਟਿਵ।
ਹੁਣ ਤੱਕ ਤੁਹਾਡੇ ਕਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ?
ਹੁਣ ਤੱਕ ਆਸਾਂ ਮੁਰਾਦਾਂ ਜੀ ਜੋ ਮੰਗਿਆ ਬਾਬਾ ਲੱਖ ਦਾਤਾ ਜੀ ਕੋਲ ਸਾਰਾ ਕੁਝ ਪਾਇਆ ਵਾ, ਸਾਰਾ ਉਹਨਾਂ ਨੇ ਦਿੱਤਾ ਹੈ। ਅੱਜ ਇੱਥੇ ਬੈਠੇ ਦੇ ਆ ਇਸ ਮੁਕਾਮ ਤੇ।
India Crime News, जुल्म के खिलाफ जंग। आप देख रहे हैं India Crime News.